Jagbani ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਰੁਣ ਭੱਟ। ਤਾਂ ਬੀਤੀ ਰਾਤ mohali ਫੇਜ਼ 7 ਵਿਖੇ ਇੱਕ IT company ਵਿਖੇ ਕੰਮ ਕਰਨ ਵਾਲੇ ਨੌਜਵਾਨ ਦੇ ਘਰ ਦੇ ਉੱਪਰ firing ਹੋਈ ਹੈ। ਤਕਰੀਬਨ 35 ਰਾਉਂਡ ਇਹ firing ਕੀਤੀ ਗਈ ਹੈ ਤੇ ਬਦਮਾਸ਼ਾਂ ਵੱਲੋਂ ਜੋ firing ਕੀਤੀ ਗਈ ਹੈ ਉਸ ਦੀ ਘਟਨਾ ਵੀ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ ਹੈ। ਸਾਡੇ ਨਾਲ ਮਨਿੰਦਰ ਸਿੰਘ ਫੋਨ ਲਾਈਨ ਤੇ ਨੇ। ਮਨਿੰਦਰ, ਕੀ ਤੁਹਾਡੀ ਰੰਜਿਸ਼ ਸੀ ਕਿਸੇ ਨਾਲ ਜਾਂ ਫਿਰ ਤੁਹਾਨੂੰ ਕੋਈ ਧਮਕੀ ਆ ਰਹੀ ਸੀ, ਜਾਂ ਇਸ ਤੋਂ ਪਹਿਲਾਂ ਵੀ ਕਦੀ ਕੋਈ ਅਜਿਹਾ ਇਨਸੀਡੈਂਟ ਹੋਇਆ ਤੁਹਾਡੇ ਨਾਲ ਕਿ ਤੁਹਾਡੇ ਘਰ ਦੇ ਉੱਪਰ ਬੇਖੌਫ ਬਦਮਾਸ਼ਾਂ ਵੱਲੋਂ 35 ਰਾਉਂਡ firing ਕੀਤੀ ਗਈ?
ਸਤਿ ਸ਼੍ਰੀ ਅਕਾਲ ਜੀ। ਭਾਜੀ, ਇਸ ਤਰ੍ਹਾਂ ਦਾ ਤਾਂ ਅੱਜ ਤੋਂ ਪਹਿਲੇ ਕੁਝ ਵੀ ਨਹੀਂ ਹੋਇਆ, ਨਾ ਹੀ ਕਿਸੇ ਬੰਦੇ ਨਾਲ ਕੋਈ ਸਾਡੀ ਰੰਜਿਸ਼ ਹੈ, ਨਾ ਹੀ ਕੋਈ ਲਾਗ ਡਾਟ ਹੈ ਤੇ ਬੜੇ ਪ੍ਰੇਮ ਪੂਰਵਕ ਅਸੀਂ ਸੰਸਾਰ ਦੇ ਵਿੱਚ ਵਿਚਰਦੇ ਪਏ ਹਾਂ। ਤੇ ਅਚਾਨਕ ਰਾਤ ਨੂੰ ਕੋਈ 12:30 ਵਜੇ ਸਵੇਰ ਦੇ ਘੱਟੋ ਘੱਟ 35 ਰੌਂਦ ਹੈ, ਉਸ ਤੋਂ ਬਾਅਦ ਵੀ ਹੋਣਗੇ, ਉਹਦੀ ਸਾਨੂੰ ਜਾਣਕਾਰੀ ਨਹੀਂ। ਘਰ ਦੇ ਉੱਤੇ firing ਹੁੰਦੀ ਹੈ, ਗੱਡੀਆਂ ਦੇ ਬਾਹਰ firing ਹੁੰਦੀ ਹੈ, ਸਾਡੇ ਆਸ ਪੜੋਸ ਦੀਆਂ ਗੱਡੀਆਂ ਖੜੀਆਂ ਸੀ ਉਹਨਾਂ ਤੇ ਵੀ firing ਹੁੰਦੀ ਹੈ ਤੇ ਬੜਾ ਦਹਿਸ਼ਤ ਦਾ ਮਾਹੌਲ ਹੈ ਇਸ ਵੇਲੇ ਘਰ ਦੇ ਵਿੱਚ।
ਤੇ ਮਨਿੰਦਰ ਜੀ, ਕੋਈ ਤੁਹਾਨੂੰ ਥ੍ਰੈਟ ਕਾਲ ਆਈ ਹੋਵੇ ਜਾਂ ਤੁਹਾਡੀ ਕਿਸੇ ਨਾਲ ਰੰਜਿਸ਼ ਹੋਵੇ ਜਾਂ ਕੋਈ ਪਰਿਵਾਰਕ ਕੋਈ ਪੁਰਾਣਾ ਝਗੜਾ ਹੋਵੇ, ਕੁਝ ਕੋਈ ਹੈ ਡਾਊਟ ਪੁਲਿਸ ਨੂੰ ਤੁਸੀਂ ਸ਼ਿਕਾਇਤ ਜੋ ਕੀਤੀ ਹੈ?
ਨਹੀਂ, ਪਰਿਵਾਰਕ ਕੋਈ ਝਗੜਾ ਨਹੀਂ ਹੈ। ਨਹੀਂ, ਪਰਿਵਾਰਕ ਕੋਈ ਝਗੜਾ ਨਹੀਂ ਹੈ ਜੀ ਕਿਸੇ ਵੀ ਪ੍ਰਕਾਰ ਦਾ ਤੇ ਕਿਸੇ ਨਾਲ ਕੋਈ ਰੰਜਿਸ਼ ਨਹੀਂ ਹੈ ਤੇ ਹਜੇ ਤੱਕ ਤਾਂ ਕੋਈ ਵੀ ਧਮਕੀ ਜਾਂ ਇਸ ਤਰ੍ਹਾਂ ਦੀ ਕੋਈ ਐਕਸਟੋਰਸ਼ਨ ਹਜੇ ਤੱਕ ਤਾਂ ਨਹੀਂ ਹੈ।
ਕੀ ਪੁਲਿਸ ਕੀ ਕਹਿ ਰਹੀ ਹੈ ਜਾਂ ਪੁਲਿਸ ਨਾਲ ਤੁਸੀਂ ਗੱਲਬਾਤ ਕੀਤੀ ਹੈ? ਕੁਛ ਤਾਂ ਤੁਸੀਂ ਕਲੂ ਦਿੱਤਾ ਹੋਣਾ, ਬਿਨਾਂ ਗੱਲ ਤੋਂ ਕੋਈ ਕਿਸੇ ਦੇ ਘਰੇ firing ਹੁੰਦੀ ਹੈ, ਜਾਂ ਫਿਰ ਤੁਹਾਨੂੰ ਕੀ ਲੱਗਦਾ ਕਿ ਤੁਹਾਡੇ ਗੁਆਂਢ ਦੇ ਵਿੱਚ ਕੋਈ ਵਪਾਰੀ ਜਾਂ ਕੋਈ ਹੋਰ, ਤੁਹਾਨੂੰ ਇਹ ਵੀ ਲੱਗ ਰਿਹਾ ਕਿ firing ਕਿਸੇ ਹੋਰ ਤੇ ਹੋਣੀ ਸੀ, ਉਹ ਸ਼ਾਇਦ ਤੁਹਾਡੇ ਘਰ ਹੋ ਗਈ ਹੈ?
ਜੀ, ਕਿਸੇ ਹੋਰ ਤੇ ਹੋਣੀ ਸੀ, ਸਾਡੇ ਘਰ ਹੋ ਗਈ ਹੈ, ਇਸ ਚੀਜ਼ ਦਾ ਬਿਹਤਰ ਜਵਾਬ ਤਾਂ ਸ਼ਾਇਦ ਮੌਜੂਦਾ ਪੁਲਿਸ ਹੀ ਦੇ ਸਕਦੀ ਹੈ। ਬਾਕੀ ਜਦੋਂ ਇਹ ਵਾਰਦਾਤ ਹੋਈ ਸੀ, ਅਸੀਂ ਪੁਲਿਸ ਹੈਲਪਲਾਈਨ ਤੇ ਕਾਲ ਕੀਤੀ ਸੀ, ਕੁਝ ਚੰਦ ਮਿੰਟਾਂ 'ਚ ਪੁਲਿਸ ਅਵੇਲੇਬਲ ਹੋ ਗਈ ਸੀ ਉੱਥੇ। ਉਸ ਤੋਂ ਬਾਅਦ ਜਿਹੜੇ ਵੀ ਮੌਜੂਦਾ ਡਿਪਾਰਟਮੈਂਟਸ ਹੁੰਦੇ, ਮੈਨੂੰ ਜ਼ਿਆਦਾ ਜਾਣਕਾਰੀ ਤਾਂ ਨਹੀਂ ਹੈ, ਉਹ ਸਾਰੇ ਵੀ ਪੁਲਿਸ ਆਫੀਸਰ ਤੇ ਉਹ ਡਿਪਾਰਟਮੈਂਟ ਉੱਥੇ ਪਹੁੰਚ ਗਏ ਸੀਗੇ ਤੇ ਆਸ-ਪਾਸ ਕੋਈ ਏਡਾ ਵੱਡਾ ਬਿਜ਼ਨਸਮੈਨ ਵੀ ਨਹੀਂ ਰਹਿੰਦਾ ਜੀ। ਹਾਂ, ਪੁਲਿਸ ਨੇ ਇਹ ਜ਼ਰੂਰ ਕਿਹਾ ਕਿ ਸ਼ਾਇਦ ਐਵੇਂ ਹੋ ਸਕਦਾ ਹੈ ਕਿ ਇਹ firing ਕਿਸੇ ਹੋਰ ਘਰ ਤੇ ਹੋਣੀ ਸੀਗੀ ਤੇ ਉਰੇ ਹੋ ਗਈ ਹੈ, ਬਟ ਮੈਂ ਇਸ ਚੀਜ਼ ਦੀ ਕੋਈ ਪੁਸ਼ਟੀ ਨਹੀਂ ਕਰ ਸਕਦਾ।
ਤੇ ਕਿੰਨੇ ਕੁ ਖੋਲ ਜਿਹੜੇ ਹੈਗੇ ਨੇ ਉੱਥੋਂ ਬਰਾਮਦ ਹੋਏ ਨੇ ਤੁਹਾਡੇ ਘਰ ਤੋਂ? ਕੀ ਕੀ ਨੁਕਸਾਨ ਹੋਇਆ? ਜਾਨੀ ਮਾਲ ਦਾ ਬਚਾਅ ਹੈ?
ਜੀ, ਜਾਨੀ ਮਾਲ ਦਾ ਜਾਨੀ ਬਚਾਅ ਹੈਗਾ, ਬਾਕੀ 35 ਦੇ ਆਸ-ਪਾਸ ਖੋਲ ਤੇ ਜਿੰਦਾ ਵੀ ਉਹ ਮਿਲੇ ਆ, ਜਿਹੜੇ ਹੁੰਦੇ ਕਾਰਤੂਸ ਜੋ ਵੀ ਹੁੰਦੀ ਹੈ ਗੋਲੀਆਂ ਉਹ ਜਿੰਦਾ ਵੀ ਦੋ ਚਾਰ ਮਿਲੀਆਂ ਨੇ।
ਜੀ,
ਉਸ ਤੋਂ ਬਾਅਦ ਗੱਡੀ ਪੂਰੀ ਤੋੜ ਗਏ ਹੈ, ਗੱਡੀ ਦੇ ਇੰਜਨ ਦੇ ਵਿੱਚ ਤੱਕ ਫਾਇਰ ਮਾਰ ਕੇ ਗਏ ਹੈ ਬੋਨਟ ਤੋਂ। ਉਸ ਤੋਂ ਬਾਅਦ ਘਰ ਦੇ ਫਰੰਟ ਤੇ ਜਿਹੜੇ ਸ਼ੀਸ਼ੇ ਸ਼ੂਸ਼ੇ ਲੱਗੇ ਸੀਗੇ ਉਹ ਸਾਰੇ ਉਸ ਤੇ ਫਾਇਰ ਮਾਰ ਕੇ ਗਏ ਹੈ।
ਜੀ,
ਸਾਡੇ ਸਾਹਮਣੇ ਘਰ ਦੇ ਸਾਹਮਣੇ ਜਿਹੜੀ ਗੱਡੀ ਖੜੀ ਸੀ ਉਹਦੇ ਵੀ ਉਲਟਾ ਸਾਰੇ ਸ਼ੀਸ਼ੇ ਤੋੜ ਗਏ, ਉਸ ਤੋਂ ਪਿੱਛੇ ਇੱਕ ਗੱਡੀ ਖੜੀ ਸੀ ਉਹਦੇ ਵੀ ਸਾਰੇ ਸ਼ੀਸ਼ੇ ਤੋੜ ਗਏ।
ਜੀ। ਕੀ ਤੁਸੀਂ ਹੁਣ ਪੁਲਿਸ ਤੋਂ ਕੋਈ ਸੁਰੱਖਿਆ ਦੀ ਜਾਂ ਕੋਈ ਫਿਲਹਾਲ ਇਹ ਮੰਗ ਕੀਤੀ ਹੈ? ਜੇ ਤੁਸੀਂ ਕਹਿ ਰਹੇ ਹੋ ਹਾਲਾਂਕਿ ਤੁਹਾਡੀ ਕਿਸੇ ਨਾਲ ਕੋਈ ਰੰਜਿਸ਼ ਨਹੀਂ ਸੀ।
ਜੀ, ਸੁਰੱਖਿਆ ਦੀ ਵੈਸੇ ਤਾਂ ਮੈਨੂੰ ਐਂ ਲੱਗਦਾ ਹੈ ਕਿ ਪੁਲਿਸ ਦੀ ਇਹ ਨੈਤਿਕ ਜ਼ਿੰਮੇਵਾਰੀ ਹੈ, ਬਟ ਹਾਂ ਅਸੀਂ ਸੁਰੱਖਿਆ ਦੀ ਸਪੈਸ਼ਲੀ ਤੌਰ ਤੇ ਮੰਗ ਕੀਤੀ ਹੈ ਕਿਉਂਕਿ ਮੇਰੇ ਬੱਚੇ ਨੇ ਗਾਂਹ ਮੇਰੇ ਬੱਚੇ ਦੇ ਵੀ ਬੱਚੇ ਨੇ ਤੇ ਘਰ ਦੇ ਵਿੱਚ ਸਾਰੇ ਹੀ ਡਰੇ ਹੋਏ ਆ, ਬੱਚੇ ਅੱਜ ਸਕੂਲ ਨਹੀਂ ਗਏ ਤੇ ਜੇ ਜੌਬ ਤੇ ਜਾਣਾ ਸੀਗਾ ਬੱਚਿਆਂ ਨੇ ਉਹ ਜੌਬ ਤੇ ਨਹੀਂ ਗਏ, ਉਹਦੇ ਅੱਗੇ ਬੱਚੇ ਸਕੂਲ ਨਹੀਂ ਗਏ ਤੇ ਬੜਾ ਦਹਿਸ਼ਤ ਦਾ ਮਾਹੌਲ ਹੈ ਜੀ।
ਜੀ। ਜੀ। ਹੂੰ। ਜੀ।
ਸਾਨੂੰ ਇਹ ਡਰ ਲੱਗ ਰਿਹਾ ਕਿ ਅਸੀਂ ਕਿਤੇ ਬਾਹਰ ਜਾਈਏ ਸਾਨੂੰ ਨਾ ਕੋਈ ਗੋਲੀਆਂ ਮਾਰ ਦੇ।
ਹੂੰ। ਤੁਸੀਂ
ਉਹ ਵੀ ਸਭ ਤੋਂ ਵੱਡੀ ਗੱਲ ਹੈ ਜੀ ਕਿ 7 ਫੇਸ mohali ਦਾ ਜਿਹੜਾ ਜਿੱਥੇ firing ਹੋਈ ਹੈ ਉਹਦੇ ਮੂਹਰਲੇ ਬੰਨੇ ਪੁਲਿਸ ਸਟੇਸ਼ਨ ਹੈ, ਉਹਦੇ ਫਰੰਟ ਤੇ ਪੁਲਿਸ ਸਟੇਸ਼ਨ ਹੈ, ਦੋ ਪੁਲਿਸ ਸਟੇਸ਼ਨ ਹੈ, ਇੱਕ ਸਾਈਬਰ ਸੈੱਲ ਦਾ ਕੋਈ ਕ੍ਰਾਈਮ ਪੁਲਿਸ ਸਟੇਸ਼ਨ ਹੈ, ਇੱਕ NRI police station ਹੈ ਤੇ ਬੈਕ ਸਾਈਡ ਤੇ ਗੋਲੀਆਂ ਚੱਲਦੀਆਂ ਪਈਆਂ, ਉਹ ਵੀ ਕਨਾਦੀ 35-35 ਰਾਉਂਡ।
ਜੀ। ਹੂੰ। ਜੀ। ਹੂੰ। ਹੂੰ। ਤੇ ਮਨਿੰਦਰ ਜੀ, ਤੁਸੀਂ ਹਾਲਾਂਕਿ ਕਹਿ ਰਹੇ ਹੋ ਕਿ ਤੁਹਾਡੀ ਕਿਸੇ ਨਾਲ ਕੋਈ ਰੰਜਿਸ਼ ਨਹੀਂ ਹੈ, ਨਾ ਤੁਹਾਨੂੰ ਕੋਈ ਥ੍ਰੈਟ ਕਾਲ ਆਈ ਹੈ, ਨਾ ਕੋਈ ਐਕਸਟੋਰਸ਼ਨ ਕਾਲ ਆਈ ਹੈ, ਕੀ ਤੁਹਾਡਾ ਕੋਈ ਬਿਜ਼ਨਸ ਵੀ ਹੈ ਕੋਈ ਕਿਸੇ ਨਾਲ?
ਨਹੀਂ, ਸਾਡਾ ਬਿਜ਼ਨਸ ਕੋਈ ਪਬਲਿਕ ਡੀਲਿੰਗ ਦਾ ਕੰਮ ਨਹੀਂ ਹੈਗਾ ਜੀ।
ਜੀ।
ਤੇ ਅਸੀਂ ਜਿੱਥੋਂ ਤੱਕ ਸੋਚ ਸਕਦੇ ਸੀਗੇ ਅਸੀਂ ਉਸ ਤੋਂ ਵੀ ਬਿਯੋਂਡ ਜਾ ਕੇ ਇਸ ਚੀਜ਼ ਬਾਰੇ ਸੋਚਿਆ ਕਿ ਕਿਸੇ ਨਾਲ ਕੋਈ ਲਾਗ ਡਾਟ ਨਾ ਹੋ ਗਈ ਹੋਵੇ ਜਾਂ ਕਿਸੇ ਦਾ ਅਸੀਂ ਕੋਈ ਜਾਣੇ ਅਣਜਾਣੇ 'ਚ ਕੋਈ ਦਿਲ ਨਾ ਦੁਖਾਤਾ ਹੋਵੇ, ਪਰ ਇਸ ਤਰ੍ਹਾਂ ਦਾ ਸਾਨੂੰ ਕੁਝ ਵੀ ਨਹੀਂ ਹਜੇ ਤੱਕ ਲੱਭਿਆ।
ਹੂੰ। ਜੀ। ਪੁਲਿਸ ਕੀ ਕਹਿ ਰਹੀ ਹੈ ਜੀ?
ਪੁਲਿਸ ਕਹਿ ਰਹੀ ਹੈ ਜੀ ਬਣਦੀ ਕਾਰਵਾਈ ਕਰ ਰਹੇ ਹਾਂ ਅਸੀਂ।
ਹੂੰ।
ਤੇ
ਕੋਈ ਹਦਾਇਤ ਦਿੱਤੀ ਗਈ ਹੈ ਪੁਲਿਸ ਵੱਲੋਂ ਤੁਹਾਨੂੰ ਫਿਲਹਾਲ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਹਜੇ ਤੁਸੀਂ ਕੰਮ ਤੇ ਵੀ ਨਹੀਂ ਜਾ ਪਾ ਰਹੇ, ਤੁਹਾਡੇ ਬੱਚੇ ਵੀ ਸਕੂਲ ਨਹੀਂ ਗਏ, ਦਹਿਸ਼ਤ ਹੈ, ਲਾਜ਼ਮੀ ਹੈ ਕਿ ਇੱਕ ਘਰ ਦੇ ਉੱਪਰ ਤੁਸੀਂ ਸੋ ਰਹੇ ਹੋ ਤਾਂ 35 ਰਾਉਂਡ firing ਹੋਣਾ, CCTV ਦੇ ਵਿੱਚ ਵੀ ਤਸਵੀਰਾਂ 'ਚ ਦਿਖ ਰਿਹਾ ਸਾਰਾ ਕੁਝ, ਤੇ ਕੋਈ ਪੁਲਿਸ ਵੱਲੋਂ ਫਿਲਹਾਲ ਤੁਹਾਨੂੰ ਕੋਈ ਹਦਾਇਤ ਦਿੱਤੀ?
ਜੀ ਨਹੀਂ, ਹਜੇ ਕੋਈ ਹਦਾਇਤ, ਕੋਈ ਡੈਡਲਾਈਨ ਤਾਂ ਨਹੀਂ ਦਿੱਤੀ ਗਈ ਹੈ ਜੀ।
ਹੂੰ।
ਹਾਂ, ਤੇ ਬਾਕੀ ਪੁਲਿਸ ਨੇ for the time being safety ਲਈ ਬਾਹਰ ਘਰ ਦੇ ਬਾਹਰ PCR ਜ਼ਰੂਰ ਖੜੀ ਕੀਤੀ ਹੈ ਕਿਉਂਕਿ ਸਾਡਾ ਘਰ ਵੀ ਸ਼ਿਕਾਰ ਹੋਇਆ, ਸਾਡੇ ਸਾਹਮਣੇ ਵਾਲਾ ਵੀ ਹੋਇਆ, ਉਹਨਾਂ ਦੇ ਨਾਲ ਵਾਲਾ ਵੀ ਹੋਇਆ ਤੇ ਤਿੰਨੋਂ ਘਰ ਥੋੜੇ ਡਰੇ ਹੋਏ ਆ।
ਜੀ। ਹੂੰ।
ਉਹ ਗੱਲ ਅਲੱਗ ਹੈ ਸਾਡੇ ਘਰ 'ਚ ਥੋੜਾ ਜ਼ਿਆਦਾ ਹੋਇਆ, ਉਹਨਾਂ ਦੀ ਗੱਡੀਆਂ ਤੱਕ ਸੀਮਿਤ ਹੈ, ਸਾਡੀ ਗੱਡੀ ਤੋਂ ਘਰ ਤੱਕ ਆ ਗਿਆ ਇਹ ਮਾਮਲਾ, ਬਟ ਸਾਰੇ ਹੀ ਡਰੇ ਹੋਏ ਤੇ PCR ਜ਼ਰੂਰ ਖੜੀ ਹੈ ਤੇ ਸਾਨੂੰ ਉਮੀਦ ਹੈ ਕਿ ਪੰਜਾਬ ਸਰਕਾਰ ਇੱਕ ਕਾਬਿਲ ਸਰਕਾਰ ਹੈ ਤੇ ਸਾਨੂੰ ਜ਼ਰੂਰ ਇਸ ਚੀਜ਼ ਦਾ ਸਮਾਧਾਨ ਕਰਕੇ।
ਹੂੰ। ਹੂੰ।